ਹਾਂਜੀ, ਅੱਜ ਆਪਾਂ ਬਣਾਉਣੇ ਆ ਫਰੈਂਚ ਫਰਾਈਆਂ ਤੇ ਆਲੂ ਆਪਾਂ ਕੱਟ ਲਏ ਸੀ। ਕੱਟ ਕੇ ਆਲੂ ਆਪਾਂ ਪਾਣੀ ਧਰਤਾ ਤੇ ਗੈਸ ਤੇ ਧਰਤੇ ਨੇ। ਆਪਾਂ ਵਿੱਚ ਪਾਤਾ ਲੂਣ ਥੋੜਾ ਜਿਹਾ ਤੇ ਅੱਗੇ ਆਪਾਂ ਦੱਸਦੇ ਹਾਂ ਕਿਵੇਂ ਬਣਾਉਣਾ। ਹਾਂਜੀ, ਇੱਕ ਵਾਲੀ ਆ ਗਈ ਇਹਨੂੰ ਤੇ ਹੁਣ ਆਪਾਂ ਆਲੂਆਂ ਨੂੰ ਬਾਹਰ ਕੱਢ ਲਾਂਗੇ। ਹਾਂਜੀ, ਇਹਨੂੰ ਕੱਢ ਕੇ ਆਪਾਂ ਨੇ ਨਾ ਇੱਕ ਪੋਣੇ ਤੇ ਵਿਛਾ ਲਿਆ। ਹਾਂਜੀ, ਇਹਨਾਂ ਨੂੰ ਪੋਣੇ ਤੇ ਵਿਛਾ ਕੇ ਆਪਾਂ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ ਤੇ ਥੋੜੀ ਜਿਹੀ ਹਵਾ ਲਵਾ ਲਈ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਣਾਉਣਾ। ਹਾਂਜੀ, ਇਹਦੇ ਵਿੱਚ ਹੁਣ ਆਪਾਂ ਨੇ ਅਰਾਰੋਟ ਰਲਾ ਲੈਣਾ। ਹਾਂਜੀ, ਇਹ ਚੰਗੀ ਤਰ੍ਹਾਂ ਆਪਣਾ ਰਲਾ ਲੈਣਾ। ਇਹਨਾਂ ਦੇ ਵਿੱਚ ਰਲਾ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਫਰੈਂਚ ਫਰਾਈ। ਹਾਂਜੀ, ਫਰੈਂਚ ਫਰਾਈਆਂ ਸਾਡੀਆਂ ਬਣ ਕੇ ਤਿਆਰ ਨੇ। ਦੇਖੋ ਕਿੰਨੀਆਂ ਜੰਮੀ ਬਣੀਆਂ ਨੇ। ਕਿੱਦਾਂ ਲੱਗੀਆਂ ਤੁਹਾਨੂੰ? ਜੇ ਵਧੀਆ ਲੱਗੀਆਂ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ।